ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦਿੱਲੀ ਦੇ ਨਾਲ ਲੱਗਦੇ ਗਾਜ਼ੀਆਬਾਦ ਤੋਂ ਰੂਹ ਕੰਬਾਊ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਹਾਈ ਰਾਈਜ਼ ਸੁਸਾਇਟੀ ਦੀ ਨੌਵੀਂ ਮੰਜ਼ਲ ਤੋਂ ਛਾਲ ਮਾਰ ਕੇ ਤਿੰਨ ਨਾਬਾਲਗ ਸਕੀਆਂ ਭੈਣਾਂ ਨੇ ਖੁਦਕੁਸ਼ੀ ਕਰ ਲਈ। ਇਹ ਦੁਖਦਾਈ ਘਟਨਾ ਬੁੱਧਵਾਰ ਤੜਕੇ ਦੋ ਵਜੇ ਟੀਲਾ ਮੋੜ ਥਾਣਾ ਖੇਤਰ ਦੇ ਭਾਰਤ ਸਿਟੀ ਟਾਊਨਸ਼ਿਪ ਵਿੱਚ ਵਾਪਰੀ। ਮ੍ਰਿਤਕ ਭੈਣਾਂ ਦੀ ਪਛਾਣ ਵੰਸ਼ਿਕਾ ਸੋਲਾਂ, ਪ੍ਰਾਚੀ ਚੌਦਾਂ ਅਤੇ ਪਾਖੀ ਬਾਰਾਂ ਵਜੋਂ ਹੋਈ ਹੈ। ਸੂਚਨਾ ਮਿਲਦੇ ਹੀ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਸ਼ੁਰੂਆਤੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਤਿੰਨੋਂ ਭੈਣਾਂ ਮੋਬਾਈਲ ਗੇਮਾਂ, ਖਾਸ ਕਰਕੇ ਇੱਕ ਕੋਰੀਅਨ ਲਵ ਗੇਮਿੰਗ ਐਪ ਦੀ ਬੁਰੀ ਤਰ੍ਹਾਂ ਆਦੀ ਸਨ। ਇਹ ਇੱਕ ਟਾਸਕ ਆਧਾਰਿਤ ਗੇਮ ਸੀ, ਜਿਸ ਨੇ ਉਹਨਾਂ ਦੇ ਦਿਮਾਗ 'ਤੇ ਡੂੰਘਾ ਅਸਰ ਪਾਇਆ ਹੋਇਆ ਸੀ। ਦੱਸਿਆ ਜਾ ਰਿਹਾ ਹੈ ਕਿ ਕੋਵਿਡ ਮਹਾਂਮਾਰੀ ਤੋਂ ਬਾਅਦ ਉਹਨਾਂ ਨੇ ਸਕੂਲ ਜਾਣਾ ਵੀ ਬੰਦ ਕਰ ਦਿੱਤਾ ਸੀ ਅਤੇ ਉਹ ਆਪਣਾ ਜ਼ਿਆਦਾਤਰ ਸਮਾਂ ਮੋਬਾਈਲ 'ਤੇ ਹੀ ਬਿਤਾਉਂਦੀਆਂ ਸਨ। ਉਹਨਾਂ ਦੀ ਇਸ ਲਤ ਕਾਰਨ ਮਾਪੇ ਅਕਸਰ ਉਹਨਾਂ ਨੂੰ ਝਿੜਕਦੇ ਸਨ, ਜਿਸ ਕਾਰਨ ਉਹ ਕਾਫੀ ਪਰੇਸ਼ਾਨ ਰਹਿੰਦੀਆਂ ਸਨ। ਘਟਨਾ ਵਾਲੀ ਰਾਤ ਤਿੰਨੋਂ ਭੈਣਾਂ ਫਲੈਟ ਦੇ ਮੰਦਰ ਵਾਲੇ ਕਮਰੇ ਵਿੱਚ ਇਕੱਠੀਆਂ ਸਨ। ਪੁਲਿਸ ਅਨੁਸਾਰ ਉਹਨਾਂ ਨੇ ਖਿੜਕੀ ਤੱਕ ਪਹੁੰਚਣ ਲਈ ਕੁਰਸੀ ਦਾ ਸਹਾਰਾ ਲਿਆ ਅਤੇ ਇੱਕ ਇੱਕ ਕਰਕੇ ਨੌਵੀਂ ਮੰਜ਼ਲ ਤੋਂ ਹੇਠਾਂ ਛਾਲ ਮਾਰ ਦਿੱਤੀ। ਏਸੀਪੀ ਅਤੁਲ ਕੁਮਾਰ ਨੇ ਦੱਸਿਆ ਕਿ ਤਿੰਨੋਂ ਭੈਣਾਂ ਆਪਸ ਵਿੱਚ ਬਹੁਤ ਨੇੜੇ ਸਨ ਅਤੇ ਹਰ ਕੰਮ ਇਕੱਠੇ ਕਰਦੀਆਂ ਸਨ। ਉਹਨਾਂ ਨੇ ਇਕੱਠੇ ਜਿਉਣ ਅਤੇ ਮਰਨ ਦੀ ਇੱਕ ਤਿੱਥ ਸਹੁੰ ਵੀ ਖਾਧੀ ਹੋਈ ਸੀ। ਇਸ ਘਟਨਾ ਨੇ ਸੁਸਾਇਟੀ ਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਅਤੇ ਮਾਪਿਆਂ ਲਈ ਬੱਚਿਆਂ ਦੀ ਮੋਬਾਈਲ ਪ੍ਰਤੀ ਲਤ ਨੂੰ ਲੈ ਕੇ ਇੱਕ ਵੱਡੀ ਚੇਤਾਵਨੀ ਦਿੱਤੀ ਹੈ। ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ। ਧੰਨਵਾਦ।